INDIA NEWS 10 ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਤੇ ਮੈਂ ਹਾਂ ਜਤਿੰਦਰ ਸਿੰਘ। ਤੇ ਅੱਜ ਮੈਂ ਆਪ ਜੀ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਬਲੂ ਸਟਾਰ ਆਪਰੇਸ਼ਨ ਦੌਰਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਮਰਿਆਦਾ ਨੂੰ ਆਪਣੀ ਸ਼ਹਾਦਤ ਦੇ ਕੇ ਕਾਇਮ ਰੱਖਣ ਵਾਲੇ ਉਸ ਯੋਧੇ ਦੇ ਪਰਿਵਾਰਕ ਮੈਂਬਰਾਂ ਨਾਲ ਮਿਲਾਉਣ ਜਾ ਰਿਹਾ ਹਾਂ, ਜਿਨ੍ਹਾਂ ਦੀ ਸ਼ਹਾਦਤ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਹੋਈ। ਮੇਰੀ ਮੁਰਾਦ ਭਾਈ ਅਵਤਾਰ ਸਿੰਘ ਜੀ ਤੋਂ ਹੈ, ਜਿਨ੍ਹਾਂ ਦੇ ਛੋਟੇ ਭਰਾ ਸਰਬਜੀਤ ਸਿੰਘ ਪਾਰੋਵਾਲ ਅਤੇ ਚਾਚੇ ਦੇ ਪੁੱਤ ਭਰਾ ਸਿੰਘ ਜੀ ਪਾਰੋਵਾਲ ਸਾਡੇ ਨਾਲ ਮੌਜੂਦ ਹਨ।
ਹਰਿੰਦਰ
ਪਹਿਲਾਂ ਸਰਬਜੀਤ ਜੀ, ਮੈਂ ਆਪ ਜੀ ਨੂੰ ਇਹ ਪੁੱਛਣਾ ਚਾਹਾਂਗਾ ਕਿ ਭਾਈ ਸਾਹਿਬ ਜੀ ਨੂੰ ਗੁਰਸਿੱਖੀ ਦੀ ਲਗਨ ਕਿਵੇਂ ਤੇ ਕਦੋਂ ਲੱਗੀ?
ਉਹ ਨੌਵੀਂ ਕਲਾਸ ਤੋਂ ਹੀ, ਨੌਵੀਂ ਕਲਾਸ ਤੋਂ ਹੀ ਘਰ ਬਾਬਾ ਜੀ ਦਾ ਪ੍ਰਕਾਸ਼ ਸੀ ਤੇ ਪ੍ਰਕਾਸ਼ ਕਰਕੇ ਸਕੂਲ ਜਾਂਦੇ ਸੀਗੇ। ਤੇ ਸਕੂਲ ਦੇ ਵਿੱਚ ਜਾਂਦੇ ਖਾਲਸਾ ਫਤਿਹਗੜ੍ਹ ਚੂੜੀਆਂ, ਉੱਥੇ ਨੌਵੀਂ ਦਸਵੀਂ ਲੋਕਾਂ ਨੇ ਮਖੌਲ ਕਰਨਾ, ਦਾੜ੍ਹੀ ਆ ਗਈ, ਬੱਚਿਆਂ ਨੇ ਮਖੌਲ ਕਰਨਾ ਵੀ ਗਿਆਨੀ ਜੀ ਗਿਆਨੀ ਕਰਕੇ ਬੁਲਾਉਣਾ। ਤੇ ਇਹਨਾਂ ਪ੍ਰੋਫੈਸਰ ਨੂੰ ਸ਼ਿਕਾਇਤ ਕੀਤੀ ਕਿ ਛੇੜਦੇ ਆ, ਕਹਿੰਦੇ ਗਿਆਨੀਆਂ ਤੋਂ ਗਿਆਨੀ ਬਣ ਕੇ ਦਿਖਾ ਦੇ। ਬਸ ਉੱਥੋਂ ਜਜ਼ਬਾ ਲੱਗ ਗਿਆ।
ਜੀ।
ਤੇ 10ਵੀਂ ਤੋਂ ਬਾਅਦ ਉਹਨਾਂ ਅੰਮ੍ਰਿਤ ਛਕਿਆ ਅਖੰਡ ਕੀਰਤਨੀ ਜਥੇ ਤੋਂ।
ਸਾਡੇ ਨਾਲ ਉਹਨਾਂ ਦੇ ਭਾਈ ਸਾਹਿਬ, ਚਾਚਾ ਜੀ ਦੇ ਬੇਟੇ ਸਰਦਾਰ ਸਿੰਘ ਜੀ ਵੀ ਮੌਜੂਦ ਨੇ, ਗੱਲ ਕਰਾਂਗੇ ਇਹਨਾਂ ਦੇ ਨਾਲ।
ਹਰਿੰਦਰ ਹਰਿੰਦਰ ਜੀ।
ਭਾਈ ਸਾਹਿਬ ਦਾ ਜਨਮ ਕਦੋਂ ਤੇ ਕਿੱਥੇ ਹੋਇਆ?
ਮੈਂ ਹਰਿੰਦਰ ਸਿੰਘ, ਸਰਦਾਰ ਅਵਤਾਰ ਸਿੰਘ ਜੀ, ਭਾਈ ਅਵਤਾਰ ਸਿੰਘ ਜੀ, ਸ਼ਹੀਦ ਭਾਈ ਅਵਤਾਰ ਸਿੰਘ ਜੀ ਪਾਰੋਵਾਲ ਦਾ ਚਾਚਾ ਜੀ ਦਾ ਬੇਟਾ ਆ। ਮੈਂ ਉਹਨਾਂ ਤੋਂ ਬਹੁਤ ਛੋਟਾ ਸੀਗਾ ਤੇ ਉਹਨਾਂ ਦਾ ਜਿਹੜਾ ਜਨਮ ਆ ਪਿੰਡ ਪਾਰੋਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਹੋਇਆ ਸੀਗਾ।
1/4/50 ਨੂੰ।
ਔਰ ਬਚਪਨ ਤੋਂ ਹੀ ਉਹ ਬਹੁਤ ਧਾਰਮਿਕ ਬਿਰਤੀ ਦੇ ਸੀਗੇ, ਕਿਉਂਕਿ ਸਾਡਾ ਪਰਿਵਾਰ ਸਾਰਾ ਹੀ ਧਾਰਮਿਕ ਬਿਰਤੀ ਦਾ ਸੀ। ਸਾਡੇ ਘਰ ਦੇ ਵਿੱਚ ਜਿਹੜਾ ਉੱਪਰ ਚੁਬਾਰੇ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸੀਗਾ। ਜਦੋਂ ਅਸੀਂ ਹੋਸ਼ ਸੰਭਾਲੀ ਤਾਂ ਉਦੋਂ ਮੈਂ ਦੇਖਦਾ ਸੀ ਕਿ ਵੀ ਭਾਈ ਅਵਤਾਰ ਸਿੰਘ ਜੀ ਸਵੇਰੇ ਉੱਠ ਕੇ ਆਸਾ ਜੀ ਦੀ ਵਾਰ ਸ਼ੁਰੂ ਕਰ ਦਿੰਦੇ ਸੀ। ਉਹਨਾਂ ਨੇ ਆਪਣੀਆਂ ਜਿਹੜੀਆਂ ਉਹਨਾਂ ਦੀਆਂ ਸਿਸਟਰ ਸੀਗੀਆਂ, ਭੈਣਾਂ ਸੀਗੀਆਂ, ਉਹਨਾਂ ਨੂੰ ਵੀ ਸਾਰਿਆਂ ਨੂੰ ਸਿਰ ਤੇ ਦਸਤਾਰਾਂ ਸਜਾਈਆਂ ਹੋਈਆਂ ਸੀ। ਈਵਨ ਕਿ ਉਹ ਜਿੰਨੀ ਵਾਰੀ ਵਾਸ਼ਰੂਮ ਜਾਂਦੇ ਸੀਗੇ, ਓਨੀ ਵਾਰੀ ਕੇਸੀ ਇਸ਼ਨਾਨ ਕਰਦੇ ਸੀ। ਔਰ ਉਹਨਾਂ ਦਾ ਮੈਂ ਜੀਵਨ ਵੇਖਿਆ ਵੀ ਉਹ ਅਗਰ ਗੱਲ ਕਰਦੇ ਆ, ਉਹਨਾਂ ਮੇਰਾ ਨਹੀਂ ਖਿਆਲ ਜ਼ਿੰਦਗੀ ਦੇ ਵਿੱਚ ਕਿਸੇ ਨੂੰ ਓਏ ਜਾਂ ਕਿਸੇ ਨੂੰ ਗਾਲ ਕੱਢ ਕੇ ਬੁਲਾਇਆ ਹੋਵੇ। ਜੇ ਕਿਤੇ ਹੱਸਦੇ ਵੀ ਤੇ ਵਾਹਿਗੁਰੂ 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 ਬੋਲ ਕੇ, ਹਾਸਾ ਵੀ ਉਹਨਾਂ ਦਾ ਇਸ ਤਰੀਕੇ ਦਾ ਸੀ। ਤੇ ਉਹਨਾਂ ਦੀ ਬਿਰਤੀ ਇੰਨੀ ਪਰਮੇਸ਼ਰ ਵੱਲ ਸੀਗੀ ਵੀ ਸਾਰਾ ਦਿਨ ਨਾਮ ਸਿਮਰਨ ਦੇ ਵਿੱਚ, ਰਾਤ ਕਰੀਬਨ ਜੋ ਆਪਣੀ ਹੋਸ਼ 'ਚ ਮੈਂ ਦੇਖਿਆ ਵੀ 2-2:30 ਵਜੇ ਕਰੀਬਨ ਉਹ ਉੱਠ ਪੈਂਦੇ ਸੀ। ਬਹੁਤ ਹੀ ਘੱਟ ਉਹਨਾਂ ਦੀ ਨੀਂਦਰ ਸੀਗੀ ਤੇ ਬਹੁਤ ਹੀ ਘੱਟ ਉਹ ਖਾਣਾ ਖਾਂਦੇ ਸੀਗੇ ਤੇ ਅਖੰਡ ਕੀਰਤਨੀ ਜਥੇ ਦੇ ਨਾਲ ਸੰਬੰਧਿਤ ਸੀਗੇ। ਤੇ ਪਾਰੋਵਾਲ ਦੇ ਵਿੱਚ ਤਿੰਨਾਂ ਜ਼ਿਲ੍ਹਿਆਂ ਦੀ ਜਿਹੜੀ ਰੈਣ ਸਬਾਈ ਹੁੰਦੀ ਸੀ, ਉਦੋਂ ਪਿੰਡ ਪਾਰੋਵਾਲ 'ਚ ਹੁੰਦੀ ਸੀ, ਸ੍ਰੀ ਅੰਮ੍ਰਿਤਸਰ ਸਾਹਿਬ ਦੀ, ਜਲੰਧਰ ਦੀ ਤੇ ਲੁਧਿਆਣੇ ਦੀ, ਗੁਰਦਾਸਪੁਰ ਦੀ।
ਗੁਰਦਾਸਪੁਰ।
ਇਹ ਜਿਹੜੀ ਰੈਣ ਸਬਾਈ ਹੁੰਦੀ ਸੀ ਅਖੰਡ ਕੀਰਤਨੀ ਜਥੇ ਦੀ, ਉਹ ਪਾਰੋਵਾਲ ਦੇ ਗੁਰਦੁਆਰੇ 'ਚ ਹੁੰਦੀ ਸੀ। ਔਰ ਸਾਡੀ ਹਵੇਲੀ ਦੇ ਵਿੱਚ, ਸਾਡੇ ਪਰਿਵਾਰ ਦੇ ਵਿੱਚ ਹੀ ਸਾਰਾ ਲੰਗਰ ਬਣਦਾ ਸੀਗਾ, ਸਾਰੇ ਰਹਿਣ ਬਹਿਣ ਦਾ, ਸਾਰੀਆਂ ਸੰਗਤਾਂ ਦਾ ਜਿਹੜਾ ਇੰਤਜ਼ਾਮ ਸੀ ਉਹ ਭਾਈ ਅਵਤਾਰ ਸਿੰਘ ਪਾਰੋਵਾਲ ਹੋਣੀਂ ਕਰਦੇ ਸੀ। ਪਰ ਜੇ ਸ਼ਹੀਦ ਭਾਈ ਫੌਜਾ ਸਿੰਘ ਹੋਣਾਂ ਦੇ ਬਹੁਤ ਨਾਲ ਸੀਗੇ। ਔਰ ਜਦੋਂ 1978 ਦਾ ਸਾਕਾ ਵਰਤਦਾ ਆ, ਨਿਰੰਕਾਰੀ ਨਕਲੀ ਨਰਕਧਾਰੀ ਕਾਂਡ ਵਾਲਾ, ਉਹਦੇ ਵਿੱਚ ਵੀ ਇਹ ਸ਼ਾਮਲ ਸੀ ਉਦੋਂ ਜਥੇ ਦੇ ਵਿੱਚ ਵੀ। ਔਰ ਕੁਦਰਤੀ ਤੌਰ ਤੇ ਸ਼ਾਇਦ ਇਹਨਾਂ ਨੂੰ ਉਦੋਂ ਗੋਲੀ ਨਹੀਂ ਲੱਗੀ, ਇਹਨਾਂ ਦਾ ਬਚਾਅ ਹੋ ਗਿਆ, ਪਰ ਇਹਨਾਂ ਦੇ ਕੱਪੜੇ ਜਿਹੜੇ ਖੂਨ ਦੇ ਨਾਲ ਸਾਰੇ ਭਰੇ ਸੀਗੇ। ਇਹਨਾਂ ਨੇ ਸ਼ਹੀਦਾਂ ਨੂੰ ਚੁੱਕਣ ਦੇ ਵਿੱਚ ਉਦੋਂ ਤੇ ਜ਼ਖਮੀਆਂ ਨੂੰ ਚੁੱਕਣ ਦੇ ਵਿੱਚ ਇਹਨਾਂ ਨੇ ਪੂਰੀ ਸਹਾਇਤਾ ਕੀਤੀ। ਸੋ ਇਹਨਾਂ ਦਾ ਜੀਵਨ ਐਵੇਂ ਦਾ ਸੀ ਵੀ ਜਿੰਨਾ ਚਿਰ ਮੇਰਾ ਖਿਆਲ ਸਵਾਸ ਸਵਾਸ ਨਾਮ ਜਪਣ ਵਾਲਾ ਜੀਵਨ ਸੀਗਾ। ਤੇ ਕਈਆਂ ਨੇ ਸਗੋਂ ਉਦੋਂ ਇਹਨਾਂ ਨੂੰ ਮਜ਼ਾਕ ਵੀ ਕੀਤਾ ਜਦੋਂ 1978 ਦੇ ਵਿੱਚ ਵੀ, ਭਾਈ ਸਾਹਿਬ ਕੀ ਗੱਲ, ਗੋਲੀ ਚੱਲੀ, ਤੁਸੀਂ ਕਿਵੇਂ ਬਚ ਗਏ, ਤੁਸੀਂ ਜਥੇ ਦੇ ਵਿੱਚ ਸੀਗੇ। ਤੇ ਉਹਨਾਂ ਨੇ ਕਿਹਾ ਹੋ ਸਕਦਾ ਵੀ ਮੇਰੀ ਸ਼ਹੀਦੀ ਮਹਾਰਾਜ ਨੇ ਕਿਤੇ ਹੋਰ ਲੈਣੀ ਹੋਵੇ। ਸੋ ਮੈਂ ਇਹੋ ਜਿਹਾ ਸੋਚਦਾ ਵੀ ਸਾਰੀ ਸਿੱਖ ਹਿਸਟਰੀ ਦੇ ਵਿੱਚ ਸ਼ਹੀਦੀਆਂ ਤੇ ਬਹੁਤ ਹੋਈਆਂ, ਚਲੋ ਸ਼ਹੀਦੀ ਕੋਈ ਵੀ ਛੋਟੀ ਨਹੀਂ ਹੁੰਦੀ, ਪਰ ਸਿੱਖ ਹਿਸਟਰੀ ਦੇ ਵਿੱਚ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਗੁਰੂ ਮਹਾਰਾਜ ਦੀ ਤਾਬਿਆ ਬੈਠਿਆ ਜੇ ਕਿਸੇ ਦੀ ਸ਼ਹਾਦਤ ਹੋਈ ਆ ਤੇ ਉਹ ਫਖਰ ਜਿਹੜਾ ਆ ਭਾਈ ਅਵਤਾਰ ਸਿੰਘ ਪਾਰੋਵਾਲ ਨੂੰ ਮਿਲਿਆ। ਸਾਨੂੰ ਉਹਨਾਂ ਦੇ ਸ਼ਹੀਦ ਹੋਣ ਦਾ ਕੋਈ ਮਲਾਲ ਨਹੀਂਗਾ, ਸਗੋਂ ਸਾਡੇ ਖਾਨਦਾਨ ਨੂੰ ਬੜੀ ਖੁਸ਼ੀ ਆ ਵੀ ਇਹੋ ਜਿਹੀ ਸ਼ਹਾਦਤ ਦਿੱਤੀ ਵੀ ਉਹਨਾਂ ਮਹਾਰਾਜ ਜੀ ਦੀ ਮਰਯਾਦਾ ਨੂੰ ਕਾਇਮ ਰੱਖਣ ਵਾਸਤੇ ਹਰਿਮੰਦਰ ਸਾਹਿਬ ਜੀ ਨੇ ਆਪਣੀ ਸ਼ਹਾਦਤ ਦਿੱਤੀ।
ਹਰਿੰਦਰ ਜੀ, ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜੂਨ 1984 ਦੇ ਸ਼ਹੀਦਾਂ ਦੀ ਯਾਦ ਵਿੱਚ ਸ਼ਹੀਦੀ ਸਮਾਗਮ ਦਾ ਆਯੋਜਿਤ ਕੀਤਾ ਗਿਆ, ਜਿਸ ਦੌਰਾਨ ਘੱਲੂਘਾਰੇ ਦੇ ਸ਼ਹੀਦਾਂ ਦੇ ਪਰਿਵਾਰਕ ਮੈਂਬਰਾਂ ਨੂੰ ਸਿਰੋਪਾਉ ਨਾਲ ਸਨਮਾਨਿਤ ਕੀਤਾ ਗਿਆ। ਕੀ ਕਹੋਗੇ ਇਸ ਬਾਰੇ ਤੁਸੀਂ?
ਵੇਖੋ, ਜਿਹੜਾ ਬਹੁਤ ਚੰਗੀ ਗੱਲ ਹੈ ਵੀ ਸ਼ਹੀਦਾਂ ਨੂੰ ਸਨਮਾਨ ਦੇਣਾ ਚਾਹੀਦਾ ਆ, ਕਿ ਉਹ ਇਹਨਾਂ ਦੀ ਸ਼ਹੀਦੀ ਜਦੋਂ ਅੰਦਰ ਇਹ ਜ਼ਖਮੀ ਹੋ ਜਾਂਦੇ, ਮੈਂ ਤੁਹਾਨੂੰ ਥੋੜ੍ਹੀ ਜਿਹੀ ਗੱਲ ਹੋਰ ਐਕਸਟੈਂਡ ਕਰ ਦੇਵਾਂ। ਜ਼ਖਮੀ ਹੋ ਜਾਂਦੇ ਆ, ਉਦੋਂ ਭਾਈ ਗਿਆਨੀ ਪੂਰਨ ਸਿੰਘ ਜੀ ਵੀ ਅੰਦਰ ਹੀ, ਹੋਰ ਵੀ ਬੰਦੇ ਅੰਦਰ ਸੀਗੇ, ਸਗੋਂ ਉਹਨਾਂ ਨੇ ਕਿਹਾ ਵੀ ਸੀ ਵੀ ਗੋਲੀ ਭਾਈ ਸਾਹਿਬ ਬੜੀ ਚੱਲ ਰਹੀ ਹੈ, ਤੁਸੀਂ ਥੋੜ੍ਹਾ ਟਾਈਮ ਸਾਈਡ ਤੇ ਹੋ ਜਾਵੋ, ਪਰ ਇਹ ਨਹੀਂ ਮੰਨੇ। ਇਹ ਮਰਯਾਦਾ ਦੇ ਉੱਤੇ ਆਪਣੀ ਤੇ ਬੈਠੇ ਰਹੇ, ਉੱਥੇ ਗੁਰੂ ਮਹਾਰਾਜ ਦੀ ਤਾਬਿਆ ਤੇ ਬੈਠੇ ਰਹੇ। ਜਦੋਂ ਗੋਲੀ ਲੱਗਣ ਦੇ ਬਾਵਜੂਦ ਇਹਨਾਂ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਮੈਨੂੰ ਚੁੱਕ ਕੇ ਬਾਹਰ ਪਾ ਦਿਓ, ਮੇਰਾ ਐਡੀ ਪਵਿੱਤਰ ਜਗ੍ਹਾ ਹੈ, ਕੋਈ ਮੇਰਾ ਪਿਸ਼ਾਬ ਨਾ ਨਿਕਲ ਜਾਏ ਜਾਂ ਕੋਈ ਇਹੋ ਜਿਹਾ ਕੰਮ ਨਾ ਹੋ ਜਾਵੇ।
ਇਹਨਾਂ ਗੱਲਾਂ ਦਾ ਜ਼ਿਕਰ ਜਦੋਂ ਬਲੂ ਸਟਾਰ ਤੋਂ ਬਾਅਦ 26 ਤਰੀਕ ਦੀ ਕਨਵੈਨਸ਼ਨ ਹੋਈ ਸੀ, ਗੁਰਦੁਆਰਾ ਸ਼ਹੀਦਾਂ ਸਾਹਿਬ ਸੀਗੇ, ਉਦੋਂ ਗਿਆਨੀ ਪੂਰਨ ਸਿੰਘ ਜੀ ਜਿਹੜੇ ਅਕਾਲ ਤਖਤ ਦੇ ਜਥੇਦਾਰ ਬਾਅਦ ਚ ਬਣੇ, ਉਦੋਂ ਜਿੰਦਾ ਸੀਗੇ, ਉਹਨਾਂ ਨੇ ਉਹ ਸਟੇਜ ਦੇ ਉੱਤੋਂ ਇਹ ਗੱਲ ਦਾ ਸਾਰਾ ਵਿਖਿਆਨ ਕੀਤਾ ਸੀਗਾ ਭਾਈ ਅਵਤਾਰ ਸਿੰਘ ਦੀ ਸ਼ਹਾਦਤ ਬਾਰੇ। ਸੋ ਅੱਜ ਜਿਹੜਾ ਸਨਮਾਨ ਕੀਤਾ ਗਿਆ, ਚਲੋ ਬਹੁਤ ਮੈਂ ਨਾ ਚੰਗੀ ਗੱਲ ਹੈ ਸ਼ਹੀਦਾਂ ਨੂੰ, ਪਰਿਵਾਰਾਂ ਨੂੰ ਸਨਮਾਨ ਕਰਨਾ ਆ, ਪਰ ਮੈਂ ਇਹ ਕਹਾਂਗਾ ਵੀ ਵੇਖੋ, ਖਾਲੀ ਸਰੋਪੇ ਨਾ ਪਾਓ। ਚਲੋ ਸ਼੍ਰੋਮਣੀ ਕਮੇਟੀ ਨੇ ਬਹੁਤ ਵਧੀਆ ਉਪਰਾਲਾ ਸ਼ਹੀਦਾਂ ਦੇ ਪਰਿਵਾਰਾਂ ਨੂੰ, ਪਰ ਉਹਨਾਂ ਦੀ ਵੇਖੋ ਅੱਜ ਭਾਈ ਸਾਹਿਬ ਦੇ ਜਾਣ ਤੋਂ ਬਾਅਦ ਈਵਨ ਇਹਨਾਂ ਦੇ ਜਿਹੜੇ ਫਾਦਰ ਸਾਹਿਬ ਸੀ, ਇਹਨਾਂ ਦੇ ਪਿਤਾ ਜੀ ਸੀਗੇ ਸਰਦਾਰ ਗੁਰਬਖਸ਼ ਸਿੰਘ ਜੀ, ਉਦੋਂ ਉਹਨਾਂ ਦੀ ਉਮਰ 75 ਸਾਲ ਦੀ ਸੀਗੀ। ਉਹ ਵੀ ਸ੍ਰੀ ਹਰਿਮੰਦਰ ਸਾਹਿਬ ਦੇ ਉਹਦੇ ਅੰਦਰ ਸੀਗੇ। ਇਹ ਕੋਈ ਪੇਡ ਕੀਰਤਨੀਏ ਜਾਂ ਕੋਈ ਪੇਡ ਬੰਦੇ ਨਹੀਂ ਸੀ, ਇਹਨਾਂ ਦੇ ਸਿਰਫ ਇੱਕ ਪ੍ਰੇਮ ਸੀ ਇਹਨਾਂ ਨੂੰ ਗੁਰੂ ਮਹਾਰਾਜ ਨਾਲ, ਗੁਰੂ ਰਾਮਦਾਸ ਜੀ ਦੇ ਘਰ ਨਾਲ, ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਪੁਰਬ ਤੇ ਉਦੋਂ ਦਰਸ਼ਨ ਕਰਨ ਆਏ ਸੀਗੇ। ਔਰ ਲੋਕੀ ਜਦੋਂ ਬਾਹਰ ਨੂੰ ਭੱਜੇ, ਸਗੋਂ ਅੰਦਰ ਨੂੰ ਗਏ ਹਰਿਮੰਦਰ ਸਾਹਿਬ ਦੇ। ਜਦੋਂ ਕੀਰਤਨ ਬੰਦ ਹੋ ਗਿਆ, ਇਹਨਾਂ ਕਿਹਾ ਕੀਰਤਨ ਕਿਉਂ ਬੰਦ ਹੋ ਗਿਆ? ਪਿਤਾ ਜੀ ਨੂੰ ਇੱਕ ਵਾਰੀ ਲਾਈਨ ਚ ਲਾਇਆ ਗਿਆ, ਜਦੋਂ ਸਰਾਂ ਵਾਲੀ ਸਾਈਡ ਤੇ ਖੜ ਕੇ ਆਰਮੀ ਨੇ ਲਾਈਨ ਚ ਲਾਇਆ, ਉਹ ਲਾਈਨ ਦੇ ਵਿੱਚ ਗੋਲੀਆਂ ਮਾਰੀਆਂ ਗਈਆਂ ਸਾਰਿਆਂ ਨੂੰ। ਉਹ ਜਿਹੜਾ ਇੱਕ ਖੱਬੇ ਸੱਜੇ ਬੰਦੇ ਸੀ, ਇੱਕ ਦੀ ਡੈਥ ਹੋ ਗਈ ਸੀ, ਦੂਜਾ ਜ਼ਖਮੀ ਹੋ ਗਿਆ ਸੀ ਤੇ ਇਹਨਾਂ ਦੇ ਕੱਪੜੇ ਸਾਰੇ ਖੂਨ ਨਾਲ ਭਿੱਜ ਗਏ ਸੀ। ਪਤਾ ਨਹੀਂ ਕਿਵੇਂ ਬਚ ਗਏ। ਮੁੜ ਕੇ ਕੋਈ ਸਿੱਖ ਫੌਜੀ ਨੇ ਜਦੋਂ ਉਹਨਾਂ ਨੂੰ ਦੇਖਿਆ ਵੀ ਬਜ਼ੁਰਗ ਬੰਦਾ ਆ, ਉਹਨੇ ਦੇਖਿਆ ਵੀ ਚਲੋ ਉਹਨੂੰ ਗੋਲੀ ਕੋਈ ਨਹੀਂ ਲੱਗੀ, ਉਹਨਾਂ ਨੂੰ ਚੁੱਕ ਕੇ ਸਾਈਡ ਤੇ ਲੈਣ ਤਾਂ ਬਾਅਦ ਚ ਇਹਨਾਂ ਨੂੰ ਇੱਕ ਵਾਰੀ ਛੱਡ ਦਿੱਤਾ ਗਿਆ। 6 ਦਿਨਾਂ ਬਾਅਦ ਫੇਰ ਪੁਲਿਸ ਵਾਲੇ ਆ ਗਏ ਲੈਣ ਘਰੋਂ, ਉਹਨਾਂ ਨੂੰ ਥਾਣੇ ਸੱਦਿਆ ਗਿਆ, ਪੁੱਛਿਆ ਗਿਆ ਵੀ ਤੁਹਾਡੀ ਉਮਰ ਕਿੰਨੀ? ਕਹਿੰਦੇ 75 ਸਾਲ ਆ। ਜੋ 75 ਸਾਲ ਦੀ ਉਮਰ ਸੁਣੀ ਤਾਂ ਕਹਿੰਦੇ ਚਲੋ ਉਹਨਾਂ ਨੂੰ ਵਾਪਸ ਘਰ ਭੇਜ ਦਿਓ। ਸੋ ਉਹ ਬਜ਼ੁਰਗਾਂ ਦੀ ਚਲੋ ਉੱਥੇ ਤੇ ਜਾਨ ਬਚ ਗਈ, ਪਰ ਉਹਨਾਂ ਦੀ ਜਾਨ ਤੋਂ ਬਾਅਦ ਪਰਿਵਾਰ ਦਾ ਜਿਹੜੀ ਆਰਥਿਕ ਪੱਖੋਂ ਬਹੁਤ ਮੰਦਹਾਲੀ ਆ, ਬੜਾ ਤੰਗ ਆ ਪਰਿਵਾਰ। ਸੋ ਮੈਂ ਸ਼੍ਰੋਮਣੀ ਕਮੇਟੀ ਨੂੰ ਬੇਨਤੀ ਕਰਾਂਗਾ, ਉੱਥੇ ਨਾਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਬੇਨਤੀ ਕਰਾਂਗੇ ਵੀ ਇਹੋ ਜਿਹੇ ਪਰਿਵਾਰਾਂ ਦੀ ਬਾਂਹ ਵੀ ਨਾਲ ਫੜੋ ਜ਼ਰੂਰ, ਇਹਨਾਂ ਦੀ ਹੈਲਪ ਕਰੋ। ਜਿਵੇਂ ਇਹਨਾਂ ਦੀ ਹੁਣ ਨੂੰਹ ਨੇ ਅੱਜ ਐਪਲੀਕੇਸ਼ਨ ਦਿੱਤੀ ਆ ਉੱਥੇ ਨੌਕਰੀ ਵਾਸਤੇ ਸ਼੍ਰੋਮਣੀ ਕਮੇਟੀ ਦੇ ਵਿੱਚ, ਜਗਮੀਤ ਕੌਰ ਨੇ, 10 ਤਰੀਕ ਨੂੰ ਉਹਦੀ ਇੰਟਰਵਿਊ ਆ। ਤੇ ਮੈਂ ਤੁਹਾਡੇ ਚੈਨਲ ਦੇ ਥਰੂ ਵੀ ਉਹਨਾਂ ਨੂੰ ਬੇਨਤੀ ਕਰਾਂਗਾ ਵੀ ਵੇਖੋ ਪਰਿਵਾਰ ਬੜਾ ਆਰਥਿਕ ਮੰਦਹਾਲੀ 'ਚ ਆ, ਉਹਨਾਂ ਨੂੰ ਕੱਲਾ ਸਰੋਪਾ ਨਾ ਦਿਓ। ਇਹਨਾਂ ਦੀ ਆਰਥਿਕ ਸਹਾਇਤਾ ਇਹੀ ਆ ਵੀ ਚਲੋ ਇਹਨਾਂ ਨੂੰ ਇੱਕ ਕਿਰਤੀ ਸਿੰਘ ਨੇ, ਇਹਨਾਂ ਕਿਸੇ ਅੱਗੇ ਇੰਨੇ ਸਾਲਾਂ 'ਚ ਨਾ ਕੋਈ ਚੈਨਲ ਤੇ ਇੰਟਰਵਿਊ ਦਿੱਤੀ ਹੈ, ਨਾ ਕਿਸੇ ਅਖਬਾਰ 'ਚ ਦਿੱਤੀ, ਨਾ ਕਿਸੇ ਦੇ ਅੱਗੇ ਇੰਜ ਹੱਥ ਕੀਤਾ ਆ। ਸੋ ਮੈਂ ਇਹੀ ਕਹਾਂਗਾ ਵੀ ਇਹਨਾਂ ਨੂੰ ਕਿਰਤ ਕਰਨ ਨੂੰ ਜ਼ਰੂਰ ਦਿਓ ਸ਼੍ਰੋਮਣੀ ਕਮੇਟੀ ਦੇ ਵਿੱਚ, ਵੀ ਇਹ ਆਪਣੀ ਕਿਰਤ ਕਰਕੇ ਆਪਣਾ ਜਿਹੜਾ ਗੁਜ਼ਾਰਾ ਆ ਉਹ ਕਰ ਸਕਣ। ਦੂਜੀ ਗੱਲ ਆ ਵੀ ਚਲੋ ਉਦੋਂ ਅਜਾਇਬ ਘਰ ਦੇ ਵਿੱਚ ਵੀ ਇਹਨਾਂ ਦੇ ਭਰਾ ਦੀ, ਸਾਡੇ ਬ੍ਰਦਰ ਦੀ ਫੋਟੋ ਲੱਗੀ ਹੋਈ ਆ, ਅਜਾਇਬ ਘਰ 'ਚ ਵੀ ਲੱਗੀ ਆ, ਸ਼ਹੀਦ ਗੈਲਰੀ ਜਿਹੜੀ ਅਕਾਲ ਤਖਤ ਸਾਹਿਬ ਦੇ ਲਾਗੇ ਬਣੀ, ਉਹਦੇ 'ਚ ਵੀ ਬਣੀ ਆ। ਪਰ ਮੈਨੂੰ ਇੱਕ ਗੱਲ ਦਾ ਬੜਾ ਅਫਸੋਸ ਜਿਹਾ ਹੈ, ਛੋਟਾ ਜਿਹਾ, ਚਲੋ ਸਾਡੀ ਆਪਣੀ ਜਥੇਬੰਦੀ ਹੈ ਸ਼੍ਰੋਮਣੀ ਕਮੇਟੀ, ਸ਼ੁਰੂ ਤੋਂ ਅਕਾਲੀ ਦਲ ਦਾ ਮੈਂ ਸੀਨੀਅਰ ਮੀਤ ਪ੍ਰਧਾਨ ਵੀ ਰਿਹਾ ਸ਼ਹਿਰ ਦਾ। ਮੈਨੂੰ ਇਸ ਗੱਲ ਦੀ, ਚਲੋ ਮੈਂ ਬੋਲਣਾ ਵੀ ਨਹੀਂ ਚਾਹੁੰਦਾ, ਪਰ ਮੈਨੂੰ ਕਹਿਣਾ ਹੁਣ ਜ਼ਰੂਰੀ ਹੈ ਥੋੜਾ ਜਿਹਾ ਵੀ ਚਲੋ ਸਾਡੀ ਇਹ ਇੱਕ ਸੰਸਥਾ ਹੈ ਤੇ ਸੁਧਾਰ ਹੋਣਾ ਥੋੜਾ ਬਹੁਤਾ ਬਹੁਤ ਜ਼ਰੂਰੀ ਆ।
ਸੋ ਇਹਨਾਂ ਨੇ ਉਦੋਂ ਇੱਕ ਫੋਟੋ ਇਹਨਾਂ ਮੰਗਾਈਆਂ, ਅਜਾਇਬ ਘਰ ਚ ਲਾਉਣ ਦੇ, ਇਹਨਾਂ ਕਾਹਲੀ ਕਾਹਲੀ ਚ ਫੋਟੋ ਦੇ ਦਿੱਤੀ। ਬਾਅਦ ਚ ਇਹਨਾਂ ਨੇ ਕਿਹਾ ਵੀ ਇਹ ਫੋਟੋ ਤੁਸੀਂ ਭਾਈ ਸਾਹਿਬ ਚੇਂਜ ਕਰਾ ਦਿਓ। ਸ਼੍ਰੋਮਣੀ ਕਮੇਟੀ ਦੇ ਕੁਝ ਅਹੁਦੇਦਾਰਾਂ ਨੇ ਕਿਹਾ ਕਿ ਤੁਸੀਂ ਫੋਟੋ ਦੀ ਨਾ ਹੱਥ ਪੇਂਟਿੰਗ ਬਣਾਓ। ਚਲੋ ਉਹਨਾਂ ਨੇ ਕਿਹਾ ਦੱਸ ਦਿਓ ਕਿਹਦੇ ਕੋਲ ਬਣਾਉਣੀ, ਨਾ ਬੰਦਾ ਵੀ ਰੈਫਰ ਕਰਤਾ। ਇਹਨਾਂ ਨੇ 15,000 ਰੁਪਈਆ ਦੇ ਕੇ ਉਹ ਹੱਥ ਦੀ ਪੇਂਟਿੰਗ ਉਹਨਾਂ ਦੀ ਬਣਾ ਕੇ, ਅੱਜ ਸਾਲ ਹੋ ਗਿਆ ਪੇਂਟਿੰਗ ਨੂੰ, ਸਾਲ ਤੋਂ ਮੇਰੇ ਖਿਆਲ ਉੱਤੇ ਹੀ ਹੋ ਗਿਆ ਬਣੀ ਨੂੰ। ਮੇਰੇ ਖਿਆਲ 100 ਚੱਕਰ ਇਹ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਚ ਲਾ ਚੁੱਕੇ ਆ ਵੀ ਭਾਈ ਸਾਹਿਬ ਇੱਕ ਫੋਟੋ ਚੇਂਜ ਕਰਨੀ ਇੱਕ ਸ਼ਹੀਦ ਦੀ। ਕੋਈ ਲੰਮਾ ਚੌੜਾ ਕੰਮ ਨਹੀਂ, ਕਹਿੰਦੇ ਜੇ ਆਗਿਆ ਲਈ ਗਈ ਹੈ, ਪ੍ਰਵਾਨਗੀ ਲਈ ਗਈ ਹੈ, ਤੁਸੀਂ ਫੇਰ ਆਇਓ। ਸੋ ਸ਼ਹੀਦਾਂ ਦੇ ਪਰਿਵਾਰਾਂ ਨੂੰ ਕੋਈ ਉਹਨਾਂ ਨੇ ਪਰਸਨਲ ਉਹਦੇ ਚ ਉਹਨਾਂ ਨੂੰ ਲਾਲਚ ਨਹੀਂ ਗਾ ਵੀ ਉਹਦਾ ਫੋਟੋ ਦੇ ਉਹਨਾਂ ਨੂੰ ਕਿਤੋਂ ਪੈਸੇ ਮਿਲਣੇ ਆ, ਪਰ ਇਹ ਨਿੱਕੇ ਨਿੱਕੇ ਕੰਮ ਆ, ਸ਼ਹੀਦਾਂ ਦੇ ਪਰਿਵਾਰਾਂ ਨੂੰ ਰੁਲਣ ਨਹੀਂ ਦੇਣਾ ਚਾਹੀਦਾ। ਜੇ ਆਪਾਂ ਉਹਨਾਂ ਨੂੰ ਅੱਜ 6 ਜੂਨ 2025 ਨੂੰ ਜੇ ਉਹਨਾਂ ਨੂੰ ਸੱਦ ਕੇ ਅਕਾਲ ਤਖਤ ਸਾਹਿਬ ਤੇ ਉਹਨਾਂ ਸਰੋਪਾ ਦਿੱਤਾ ਹੈ, ਉਹਨਾਂ ਦਾ ਸਨਮਾਨ ਕੀਤਾ ਹੈ, ਤਾਂ ਉਹਨਾਂ ਦੀ ਬਾਅਦ ਦੇ ਵਿੱਚ ਵੀ ਉਹ ਤਰੀਕੇ ਦੀ ਇੱਜ਼ਤ ਕਦਰ ਹੋਣੀ ਚਾਹੀਦੀ ਆ। ਮੇਰੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਬੇਨਤੀ ਹੈ ਵੀ ਇਹੋ ਜਿਹੇ ਸ਼ਹੀਦਾਂ ਦੀ ਜਿਹੜੀ ਹੈ ਕਦਰ ਕੀਤੀ ਜਾਵੇ, ਕਿਉਂਕਿ ਭਾਈ ਅਵਤਾਰ ਸਿੰਘ ਇੱਕੋ ਇੱਕ ਸ਼ਹੀਦ ਹੋਇਆ ਸਿੱਖ ਕੌਮ ਦੇ ਵਿੱਚ ਜਿਹਦੀ ਸ਼ਹਾਦਤ ਜਿਹੜੀ ਆ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਹੋਈ ਆ। ਅੱਜ ਇਹ ਵੀ ਸਮਝ ਲਓ ਇੱਕ ਹਿਸਟਰੀ ਆ ਸਾਡੀ ਸਿੱਖ ਕੌਮ ਦੀ ਵੀ ਇਹਦੀ ਜਿਹੜੀ ਸ਼ਹਾਦਤ ਹੈ ਭਾਈ ਅਵਤਾਰ ਸਿੰਘ ਪਾਰੋਵਾਲ ਦੀ, ਜਿਹੜੀ ਹਰਿਮੰਦਰ ਸਾਹਿਬ ਦੇ ਅੰਦਰ ਹੋਈ ਆ। ਔਰ ਇਹ ਅਖੰਡ ਕੀਰਤਨੀ ਜਥੇ ਦੇ ਨਾਲ ਸੰਬੰਧਿਤ ਸੀਗੇ, ਬੜੀ ਬਾਣੀ ਬਾਣੇ ਵਾਲੇ ਸਿੰਘ ਸੀਗੇ ਔਰ ਬੜੀ ਇਹਨਾਂ ਦੀ ਨਾਮ ਸਿਮਰਨ ਦੀ ਕਮਾਈ ਸੀਗੀ।
ਬਰਸੀ ਹੈਗੀ ਹੈ।
ਸਰਬਜੀਤ ਜੀ, ਘਰ ਨੂੰ ਚਲਾਉਣ ਵਿੱਚ ਵੱਡਾ ਯੋਗਦਾਨ ਸੀ ਭਾਈ ਸਾਹਿਬ ਦਾ। ਭਾਈ ਸਾਹਿਬ ਜੀ ਦੀ ਸ਼ਹੀਦੀ ਤੋਂ ਬਾਅਦ ਸਾਰੀ ਜ਼ਿੰਮੇਵਾਰੀ ਜਿਹੜੀ ਹੈ ਉਹ ਆਪ ਜੀ ਦੇ ਉੱਪਰ ਆ ਪਈ, ਤੇ ਕਿਉਂਕਿ ਪਰਿਵਾਰ ਵੱਡਾ ਸੀ, ਅੱਠ ਭੈਣ ਭਰਾ ਸਨ, ਤੇ ਅੱਜ ਤੁਹਾਡੇ ਘਰ ਦੀ ਜਿਹੜੀ ਮਾਲੀ ਹਾਲਤ ਹੈ ਉਹ ਕਿਸ ਤਰ੍ਹਾਂ ਦੀ ਹੈ?
ਅਸੀਂ ਕਿਰਾਏ ਤੇ ਰਹਿ ਰਹੇ ਹਾਂ, ਮਿਹਨਤ ਕਰੀ ਜਾਈਦੀ, ਰੋਟੀ ਖਾਈ ਜਾਈਦੀ, ਇੱਕ ਮਕਾਨ ਜੋਗੇ ਪੈਸੇ ਨਹੀਂ ਹੈਗੇ ਉੱਦਾਂ ਹੀ।
ਹਰਿੰਦਰ ਜੀ, ਜਿਵੇਂ ਸਰਦਾਰ ਸਰਬਜੀਤ ਸਿੰਘ ਜੀ ਨੇ ਗੱਲ ਕੀਤੀ ਹੈ ਕਿ ਭਾਈ ਸਾਹਿਬ ਜੀ ਦੀ ਸ਼ਹੀਦੀ ਤੋਂ ਬਾਅਦ ਜੋ ਉਹਨਾਂ ਦੇ ਮਾਲੀ ਹਾਲਾਤ ਹਨ ਉਹ ਬਹੁਤ ਮਾੜੇ ਹਨ, ਕਿਰਾਏ ਦੇ ਮਕਾਨ ਵਿੱਚ ਰਹਿ ਰਹੇ ਹਨ। ਅਜਿਹੇ ਸ਼ਹੀਦਾਂ ਦੇ ਪਰਿਵਾਰਾਂ ਲਈ ਸ਼੍ਰੋਮਣੀ ਕਮੇਟੀ ਵੱਲੋਂ ਕੀ ਉਪਰਾਲੇ ਕੀਤੇ ਜਾਣੇ ਚਾਹੀਦੇ ਹਨ?
ਤੁਸੀਂ ਦੇਖੋ ਵੀ ਇੱਕ ਸ਼ਹੀਦ ਦਾ ਪਰਿਵਾਰ ਆ, 41 ਸਾਲ ਅੱਜ ਹੋ ਗਏ ਆ ਔਰ ਇਹ ਪਰਿਵਾਰ ਆਪਣਾ ਇੱਕ ਦੋਵਾਂ ਕਮਰਿਆਂ ਦਾ ਘਰ ਨਹੀਂ ਬਣਾ ਸਕਿਆ। ਤੁਸੀਂ ਇੱਥੋਂ ਹਿਸਾਬ ਲਾਓ ਵੀ ਇਹਨਾਂ ਦੀ ਆਰਥਿਕ ਸਥਿਤੀ ਜਿਹੜੀ ਆ ਉਹ ਕੀ ਹੋਏਗੀ। ਹੋਰ ਮੈਂ ਇੱਕ ਛੋਟੀ ਜਿਹੀ ਗੱਲ ਐਡ ਕਰਨੀ ਚਾਹੁੰਦਾ, ਚਲ ਮੈਂ ਕਹਿਣਾ ਨਹੀਂ ਸਾਂ ਚਾਹੁੰਦਾ। ਅੱਜ ਤੋਂ ਥੋੜਾ ਟਾਈਮ ਪਹਿਲਾਂ ਇਹਨਾਂ ਦੀ ਸਿਸਟਰ ਜਿਹੜੀ, ਉਹ ਵੀ ਸ਼ੁਰੂ ਤੋਂ ਹੀ ਅੰਮ੍ਰਿਤਧਾਰੀ ਸਿੰਘ, ਦਸਤਾਰ ਸਜਾਉਂਦੇ, ਉਹਨਾਂ ਦਾ ਐਕਸੀਡੈਂਟ ਹੋ ਗਿਆ, ਇੱਕ ਸਕੂਟਰੀ 'ਚ ਵੱਜ ਗਏ। ਅਮਨਦੀਪ ਹਸਪੀਟਲ ਇਲਾਜ ਹੋਇਆ, PGI ਹੋਇਆ, ਉਸ ਤੋਂ ਬਾਅਦ ਕਹਿੰਦੇ ਜੀ ਤੁਸੀਂ ਇਹਨਾਂ ਨੇ ਪਤਾ ਨਹੀਂ ਕਦੋਂ ਦਿਮਾਗ ਸਿਰ 'ਤੇ ਸੱਟ ਸੀ, ਕਦੋਂ ਹੋਸ਼ 'ਚ ਆਉਣਾ, ਕਦੋਂ ਨਹੀਂ ਆਉਣਾ। ਗੁਰੂ ਰਾਮਦਾਸ ਹਸਪਤਾਲ ਆਪਾਂ ਚਲੋ ਕਿਹਾ ਵੀ ਸਾਡਾ ਆਪਣਾ ਹਸਪੀਟਲ ਹੈ, ਉੱਥੇ ਦਾਖਲ ਕਰਾਤਾ।
ਉੱਥੇ ਜਿਹੜਾ ਖਰਚਾ ਸੀਗਾ ICU ਦੇ ਵਿੱਚ ਕਰੀਬਨ 10,000 ਰੁਪਈਆ ਰੋਜ਼ ਦਾ ਖਰਚਾ ਸੀਗਾ। ਚਲੋ ਆਪਾਂ ਬੇਨਤੀ ਕੀਤੀ, ਉਦੋਂ ਤਲਬੀਰ ਸਿੰਘ ਗਿੱਲ ਹੋਣੀ ਵੀ ਅਕਾਲੀ ਦਲ ਚ ਸੀਗੇ, ਮੈਂ ਉਹਨਾਂ ਨੂੰ ਕਿਹਾ ਵੀ ਇਹ ਸ਼ਹੀਦ ਦਾ ਹੁਣ ਐਡੇ ਵੱਡੇ ਸ਼ਹੀਦ ਦਾ ਪਰਿਵਾਰ ਆ, ਇਹਨਾਂ ਨੂੰ ਕੋਈ ਨਾ ਕੋਈ ਫੈਸਿਲਿਟੀ ਮਿਲਣੀ ਚਾਹੀਦੀ ਹੈ, ਆਰਥਿਕ ਪੱਖੋਂ ਬੜਾ ਤੰਗ ਪਰਿਵਾਰ ਆ। ਚਲੋ ਉਹਨਾਂ ਡਾਕਟਰ AP Singh ਨੂੰ ਕਿਹਾ, ਮੈਂ ਵੀ ਉਹਨਾਂ ਨੂੰ ਮਿਲਣ ਗਿਆ, ਪਰ ਉਹ ਕਹਿੰਦੇ ਜੀ ਮੇਰੀ ਸਿਰਫ 20,000 ਰੁਪਈਏ ਦੀ ਪਾਵਰ ਆ ਤੇ ਮੈਂ ਇਹ ਤੋਂ ਵੱਧ ਕੁਝ ਨਹੀਂ ਕਰ ਸਕਦਾ। ਮੈਂ ਉਹਨਾਂ ਨੂੰ ਇਹੀ ਸਗੋਂ ਸਾਹਮਣੇ ਬਹਿ ਕੇ ਕਿਹਾ ਵੀ ਅੱਜ ਵੇਖੋ ਲੋਕੀ ਅੱਜ ਪਿੰਡਾਂ ਦੇ ਵਿੱਚ ਅਜਨਾਲਾ ਸਾਈਡ, ਭਿੱਖੀਵਿੰਡ, ਖਾਲੜਾ ਵੇਖੋ ਵੀ ਲੋਕੀ ਸਿੱਖੀ ਚੋਂ ਈਸਾਈ ਵੱਲ ਜਾ ਮੰਨ ਰਹੇ, ਕਿਉਂ ਬਣ ਰਹੇ ਆ? ਜੇ ਸਾਡਾ ਇਹੋ ਜਿਹਾ ਬਿਹੇਵੀਅਰ ਰਹੇਗਾ ਸਾਡੇ ਸ਼ਹੀਦਾਂ ਦੇ ਪ੍ਰਤੀ ਤੇ ਲੋਕੀ ਕੀ ਕਰਨਗੇ, ਕਿੱਧਰ ਨੂੰ ਜਾਣਗੇ? ਚਲੋ ਇਹ ਤੇ ਕਿਰਤੀ ਸਿੱਖ ਨੇ, ਮਹਾਰਾਜ ਨਾਲ ਜੁੜੇ ਨੇ। ਹੁਣ ਵੀ ਉਹਨਾਂ ਦੀ 8 ਤਰੀਕ ਨੂੰ ਉਹਨਾਂ ਦੀ ਜਿਹੜੀ ਹੈ ਸਾਲਾਨਾ ਬਰਸੀ ਹੈ, ਜਿਹੜਾ ਅਖੰਡ ਕੀਰਤਨੀ ਜਥੇ ਵੱਲੋਂ ਮਨਾਈ ਜਾਂਦੀ ਹੈ, ਗੁਰਦੁਆਰਾ ਤੂਹ ਸਾਹਿਬ ਸੁਲਤਾਨਵਿੰਡ ਰੋਡ ਤੇ ਸਵੇਰੇ 8 ਵਜੇ ਤੋਂ ਲਾ ਕੇ 1 ਵਜੇ ਤੱਕ ਕੀਰਤਨ ਹੋਏਗਾ, ਉੱਥੇ ਅਖੰਡ ਕੀਰਤਨ ਹੋਏਗਾ ਤੇ ਉਹਨਾਂ ਦੀ ਅਰਦਾਸ ਜਥੇ ਵੱਲੋਂ ਕੀਤੀ ਜਾਏਗੀ। ਸੋ ਮੈਂ ਦੱਸਣਾ ਚਾਹੁੰਦਾ ਵੀ ਜਦੋਂ ਉਹਨਾਂ ਦੀ ਡੈਥ ਹੋ ਜਾਂਦੀ ਗੁਰੂ ਰਾਮਦਾਸ ਹਸਪਤਾਲ ਦੇ ਵਿੱਚ, ਤੇ ਸਵੇਰੇ ਰਾਤ ਹੀ ਡੈਥ ਹੁੰਦੀ, ਸਵੇਰੇ ਤੜਕੇ ਇਹਨਾਂ ਨੂੰ ਦੱਸਦੇ ਆ ਤੇ ਉਹ ਤੋਂ ਅਗਲੇ ਦਿਨ ਦੇ ਪੈਸੇ ਵੀ ਉਹਨਾਂ ਨੂੰ ਪਾਈ ਜਾਂਦੇ ਵੀ ਡੈੱਡ ਬੋਡੀ ਤਾਂ ਦੇਵਾਂਗੇ ਜੇ ਤੁਸੀਂ ਸਾਨੂੰ ਪੈਸੇ ਪੇ ਕਰੋਗੇ। ਫਿਰ ਚਲੋ ਮੈਂ ਕੁਝ ਬੋਲਿਆ, ਫਿਰ ਤਲਬੀਰ ਸਿੰਘ ਗਿੱਲ ਉਹਨਾਂ ਨੂੰ ਫੋਨ ਕੀਤਾ ਤੇ ਉਹਨਾਂ ਦੇ ਦਖਲ ਦੇਣ ਤੋਂ ਬਾਅਦ ਜਿਹੜੀ ਇਹਨਾਂ ਨੂੰ ਡੈੱਡ ਬੋਡੀ ਜਿਹੜੀ ਹੈ ਸੌਂਪੀ। ਸੋ ਇੱਕ ਸ਼ਹੀਦ ਦੀ ਭੈਣ ਹੋਵੇ, ਉਹ ਵੀ ਸ਼ਹੀਦ ਜਿਹੜਾ ਅੱਜ ਤੱਕ ਹਰਿਮੰਦਰ ਸਾਹਿਬ ਦੇ ਵਿੱਚ ਸ਼ਹੀਦ ਹੋਇਆ, ਇੱਕੋ ਇੱਕ ਸਿੱਖ ਕੌਮ ਦਾ ਸ਼ਹੀਦ ਜਿਹੜਾ ਹਰਿਮੰਦਰ ਸਾਹਿਬ ਦੇ ਅੰਦਰ ਸ਼ਹੀਦ ਹੋਇਆ। ਤੇ ਇਹੋ ਜਿਹੇ ਪਰਿਵਾਰਾਂ ਦੀ ਸਾਰ ਨਾ ਲਈ ਜਾਵੇ ਤੇ ਚਲੋ ਸਾਡੀ ਆਪਣੀ ਸੰਸਥਾ ਸ਼੍ਰੋਮਣੀ ਕਮੇਟੀ ਅਕਾਲੀ ਦਲ, ਸਾਨੂੰ ਦੁੱਖ ਹੁੰਦਾ ਇਹੋ ਜਿਹੀਆਂ ਗੱਲਾਂ ਦਾ ਬੜਾ। ਅਸੀਂ ਤੇ ਇਸ ਕਰਕੇ ਅੱਜ ਬੋਲ ਰਹੇ ਹਾਂ ਵੀ ਇਹ ਸੰਸਥਾ ਦੇ ਵਿੱਚ ਸੁਧਾਰ ਹੋਣਾ ਚਾਹੀਦਾ ਹੈ। ਮੈਂ ਇੱਕੋ ਸ਼ਹੀਦ ਦੀ ਗੱਲ ਨਹੀਂ ਕਰਦਾ, ਜਿੰਨਾ ਵੀ ਸ਼ਹਾਦਤ ਕੀਤੀ ਆ, ਸ਼ਹਾਦਤ ਕੋਈ ਵੀ ਛੋਟੀ ਨਹੀਂ ਹੁੰਦੀ। ਜਿਹਨੇ ਕੌਮ ਵਾਸਤੇ ਬਿਨਾਂ ਕਿਸੇ ਲਾਲਚ ਤੋਂ ਆਪਣੀ ਜ਼ਿੰਦਗੀ ਵਾਰਤੀ ਆ, ਉਹਨਾਂ ਨਾਲੋਂ ਵੱਡੀ ਸ਼ਹਾਦਤ ਕੋਈ ਨਹੀਂ ਗੀ। ਇਹੋ ਜਿਹੇ ਸ਼ਹੀਦ ਪਰਿਵਾਰਾਂ ਨੂੰ ਸਪੈਸ਼ਲ ਇਹਨਾਂ ਦੇ ਕਾਰਡ ਬਣਨ, ਸਪੈਸ਼ਲ ਇਹਨਾਂ ਨੂੰ ਸਹੂਲਤਾਂ ਦਿੱਤੀਆਂ ਜਾਣ। ਨਾ ਹੋਏ ਇਹਨਾਂ ਨੂੰ ਕੋਈ ਦੋ ਦੋ ਚਾਰ ਚਾਰ ਪੰਜ ਪੰਜ ਮਰਲੇ ਦਾ ਕੋਈ ਪਲਾਟ ਲੈ ਕੇ ਦੇ ਕੇ ਕੋਈ ਦੋ ਦੋ ਕਮਰੇ ਬਣਾ ਦੇਣ ਸ਼੍ਰੋਮਣੀ ਕਮੇਟੀ ਨੂੰ, ਕੀ ਫਰਕ, ਇੰਨੀ ਸੰਗਤ ਬੈਠੀ ਆ ਮਗਰ ਕੋਈ ਪਰਵਾਹ ਆ? ਉਹ ਤੇ ਐਡੇ ਐਡੇ ਖਰਚੇ ਇਸ਼ਤਿਹਾਰਾਂ ਦੇ ਲੱਖਾਂ ਕਰੋੜਾਂ ਲੱਗ ਜਾਂਦੇ ਆ, ਟੈਂਟਾਂ ਦੇ ਲੱਖਾਂ ਕਰੋੜਾਂ ਲੱਗ ਜਾਂਦੇ ਆ, ਤੇ ਇੱਕ ਸ਼ਹੀਦਾਂ ਦੇ ਪਰਿਵਾਰ ਸਾਂਭਣ ਵਾਸਤੇ ਵੀ ਸ਼੍ਰੋਮਣੀ ਕਮੇਟੀ ਨੂੰ ਜਾਂ ਦੂਜੀਆਂ ਸੰਸਥਾ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਵੀ ਇਹ ਰੁਲਣ ਨਾ, ਉਹਨਾਂ ਨੂੰ ਫਖਰ ਮਹਿਸੂਸ ਹੋਵੇ, ਨਾ ਕਿ ਉਹਨਾਂ ਨੂੰ ਸ਼ਰਮਿੰਦਗੀ ਮਹਿਸੂਸ ਹੋਵੇ। ਮੇਰੀ ਤੇ ਇਹੀ ਬੇਨਤੀ ਹੈ ਸ਼੍ਰੋਮਣੀ ਕਮੇਟੀ ਨੂੰ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ।
ਇਹ ਸਨ ਸਰਦਾਰ ਸਰਬਜੀਤ ਸਿੰਘ ਜੀ ਅਤੇ ਸਰਦਾਰ ਹਰਜਿੰਦਰ ਸਿੰਘ ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਗੁਰੂ ਘਰ ਦੀ ਮਰਿਆਦਾ ਨੂੰ ਕਾਇਮ ਰੱਖ ਕੇ ਕੌਮ ਤੋਂ ਜਾਨ ਵਾਰਨ ਵਾਲੇ ਸ਼ਹੀਦਾਂ ਦੇ ਪਰਿਵਾਰਾਂ ਦੀ ਸ਼੍ਰੋਮਣੀ ਕਮੇਟੀ ਵੱਲੋਂ ਸਾਰ ਲਈ ਜਾਣੀ ਚਾਹੀਦੀ ਹੈ। ਸਿਰਫ ਸਾਲ ਪਿੱਛੋਂ ਇੱਕ ਗੁਰੂ ਘਰ ਦੀ ਬਖਸ਼ਿਸ਼ ਸਿਰੋਪਾਉ ਦੇਣ ਨਾਲ ਸ਼ਹੀਦਾਂ ਦੇ ਪਰਿਵਾਰਾਂ ਦਾ ਘਰ ਨਹੀਂ ਚੱਲਦਾ। ਉਸ ਲਈ ਸ਼ਹੀਦ ਦੇ ਪਰਿਵਾਰਕ ਮੈਂਬਰਾਂ ਨੂੰ ਨੌਕਰੀਆਂ ਦਿੱਤੀਆਂ ਜਾਣੀਆਂ ਚਾਹੀਦੀਆਂ ਹਨ, ਮਾਲੀ ਸਹਾਇਤਾ ਦਿੱਤੀ ਜਾਣੀ ਚਾਹੀਦੀ ਹੈ ਅਤੇ ਸ੍ਰੀ ਗੁਰੂ ਰਾਮਦਾਸ ਜੀ ਦੇ ਨਾਮ ਤੇ ਬਣੇ ਹਸਪਤਾਲ ਦੇ ਅੰਦਰ ਮੁਫਤ ਇਲਾਜ ਮੁਹੱਈਆ ਕਰਵਾਉਣਾ ਚਾਹੀਦਾ ਹੈ।
ਮੁਲਾਕਾਤ ਦਾ ਸਿਲਸਿਲਾ ਇੱਥੇ ਹੀ ਖਤਮ ਹੁੰਦਾ ਹੈ। ਅਗਲੀ ਮੁਲਾਕਾਤ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।